ਗੁਰੂ ਨਾਨਕ ਦੇਵ ਜੀ ਹੁਣ ਬਹੁਤਾ ਸਮਾਂ ਰੱਬ ਦੀ ਬੰਦਗੀ ਕਰਨ 'ਚ ਬਿਤਾਉਣ ਲੱਗੇ। ਉਹ ਬਹੁਤ ਸਮੇਂ ਤੱਕ ਧਿਆਨ ਮਗਨ ਹੋ ਕੇ ਬੈਠੇ ਰਹਿੰਦੇ, ਨਾ ਕਿਸੇ ਨਾਲ ਬੋਲਦੇ, ਨਾ ਹੱਸਦੇ, ਕਈ ਕਈ ਦਿਨ ਭੋਜਨ ਨਾ ਕਰਦੇ। ਘਰਦਿਆਂ ਨੂੰ ਚਿੰਤਾ ਹੋਣ ਲੱਗੀ ਕਿ ਕੋਈ ਰੋਗ ਤਾਂ ਨਹੀਂ ਲੱਗ ਗਿਆ ਨਾਨਕ ਨੂੰ। ਇਸ ਵਾਸਤੇ ਪਿਤਾ ਮਹਿਤਾ ਕਾਲੂ ਨੇ ਵੈਦ ਹਰੀਦਾਸ ਨੂੰ ਬੁਲਾਵਾ ਭੇਜਿਆ। ਵੈਦ ਆ ਕੇ ਨਾਨਕ ਜੀ ਕੋਲ ਬੈਠ ਗਿਆ ਅਤੇ ਬੜੇ ਪਿਆਰ ਨਾਲ ਉਹਨਾਂ ਦੀ ਬਾਂਹ ਫੜ ਕੇ ਨਬਜ਼ ਵੇਖਣ ਲੱਗਾ। ਪਰ ਨਾਨਕ ਜੀ ਨੇ ਬਾਂਹ ਪਿੱਛੇ ਖਿੱਚ ਲਈ ਤੇ ਮੁਸਕਰਾ ਕੇ ਕਹਿਣ ਲੱਗੇ, "ਓ ਵੈਦ ਜੀ, ਤੁਸੀਂ ਕੀ ਵੇਖ ਰਹੇ ਹੋ? ਮੈਂ ਸਵਸਥ ਹਾਂ। ਜੋ ਬਿਮਾਰੀ ਤੁਸੀਂ ਲੱਭ ਰਹੇ ਹੋ ਮੇਰੇ ਸਰੀਰ ਵਿੱਚ, ਉਸ ਦਾ ਤੁਸੀਂ ਇਲਾਜ ਨਹੀਂ ਕਰ ਸਕਦੇ। ਇਹ ਤੁਹਾਡੇ ਗਿਆਨ ਤੋਂ ਪਰੇ ਹੈ।" ਵੈਦ ਹੈਰਾਨ ਹੋ ਕੇ ਨਾਨਕ ਜੀ ਦੇ ਮੂੰਹ ਵੱਲ ਵੇਖਣ ਲੱਗਾ ਤੇ ਕਹਿਣ ਲੱਗਾ, "ਐਸਾ ਕੋਈ ਰੋਗ ਮੇਰੇ ਗਿਆਨ ਤੋਂ ਪਰੇ ਨਹੀਂ, ਮੈਂ ਬਹੁਤਿਆਂ ਨੂੰ ਠੀਕ ਕੀਤਾ ਹੈ।" ਫਿਰ ਗੁਰੂ ਜੀ ਕਹਿਣ ਲੱਗੇ, ਹੋ ਸਕਦਾ ਹੈ ਤੁਸੀਂ ਬਹੁਤਿਆਂ ਦਾ ਇਲਾਜ ਕੀਤਾ ਹੋਵੇ ਅਤੇ ਬਹੁਤ ਬਿਮਾਰੀਆਂ ਦਾ ਤੁਹਾਡੇ ਕੋਲ ਦਵਾਈ ਵੀ ਹੋਵੇਗੀ, ਲੇਕਿਨ ਇੱਥੇ ਲੋਕਾਂ ਦੇ ਗੁਨਾਹ ਦੀ ਗੱਲ ਹੋ ਰਹੀ ਹੈ ਜੋ ਲੋਕ ਕਰਦੇ ਹਨ। ਇਹ ਸੁਣ ਕੇ ਵੈਦ ਬੋਲਿਆ, ਮੈਂ ਇਸ ਬਾਰੇ ਕਿਉਂ ਸੋਚਾਂ? ਇਹ ਤਾਂ ਸਭ ਦੀ ਆਪਣੀ ਆਪਣੀ ਕਿਸਮਤ ਹੈ, ਜਿਵੇਂ ਜਿਸ ਦੀ ਕਿਸਮਤ ਉਵੇਂ ਉਹ ਜਿਉਂਦਾ ਹੈ। ਫਿਰ ਗੁਰੂ ਜੀ ਖੜ੍ਹੇ ਹੋ ਗਏ। ਤਦ ਗੁਰੂ ਜੀ ਨੇ ਵੈਦ ਨੂੰ ਸਮਝਾਉਣ ਲਈ ਇੱਕ ਸ਼ਬਦ ਉਚਾਰਿਆ, ਮਲਾਰ ਮਹੱਲਾ ਪਹਿਲਾ। ਦੁੱਖ ਵਿਛੋੜਾ ਇਕ ਦੁੱਖ ਭੁੱਖ, ਇਕ ਦੁੱਖ ਸਕਤ ਵਾਰ ਜਮਦੂਤ, ਇਕ ਦੁੱਖ ਰੋਗ ਲਗੇ ਤਨ ਤਾਏ, ਵੈਦ ਨਾ ਭੋਲੇ ਦਾਰੂ ਲਾਏ, ਵੈਦ ਨਾ ਭੋਲੇ ਦਾਰੂ ਲਾਏ। ਦਰਦ ਹੋਵੇ ਦੁੱਖ ਰਹੇ ਸਰੀਰ, ਐਸਾ ਦਾਰੂ ਲਗੇ ਨ ਬੀਰ। ਰਹਾਉ। ਖਸਮ ਵਿਸਾਰ ਕੀਏ ਰਸ ਭੋਗ, ਤਾਂ ਤਨ ਉਠ ਖਲੋਏ ਰੋਗ। ਮਨ ਅੰਧੇ ਕੋ ਮਿਲੇ ਸਜਾਏ, ਵੈਦ ਨਾ ਭੋਲੇ ਦਾਰੂ ਲਾਏ। ਚੰਦਨ ਕਾ ਫਲ ਚੰਦਨ ਵਾਸ, ਮਾਣਸ ਕਾ ਫਲ ਘਟ ਮੈਂ ਸਾਸ। ਸਾਸ ਗਿਆ ਕਾਇਆ ਟਲ ਪਾਏ, ਤਾ ਕੈ ਪਾਛੇ ਕੋਇ ਨ ਖਾਏ। ਕੰਚਨ ਕਾਇਆ ਨਿਰਮਲ ਹੰਸ, ਜਿਸ ਮੈਂ ਨਾਮ ਨਿਰੰਜਨ ਅੰਸ। ਦੁੱਖ ਰੋਗ ਸਭ ਗਿਆ ਗਵਾਏ, ਨਾਨਕ ਛੂਟਸ ਸਾਚੇ ਨਾਏ। ਇਹ ਸ਼ਬਦ ਸੁਣ ਕੇ ਵੈਦ ਹਰੀਦਾਸ ਨੂੰ ਗਿਆਨ ਹੋ ਗਿਆ। ਉਹ ਸਮਝ ਗਿਆ ਕਿ ਨਾਨਕ ਜੀ ਨੂੰ ਕੋਈ ਸਰੀਰਕ ਕਸ਼ਟ ਨਹੀਂ ਹੈ, ਉਹ ਪ੍ਰਭੂ ਦੇ ਚਿੰਤਨ 'ਚ ਗੁਆਚੇ ਰਹਿੰਦੇ ਹਨ। ਵੈਦ ਨੇ ਮਹਿਤਾ ਜੀ ਨੂੰ ਦੱਸਿਆ, ਚਿੰਤਾ ਵਾਲੀ ਕੋਈ ਗੱਲ ਨਹੀਂ ਹੈ, ਨਾਨਕ ਨੂੰ ਕੋਈ ਰੋਗ ਨਹੀਂ ਹੈ, ਇਸ ਲਈ ਉਹਨਾਂ ਨੂੰ ਕਿਸੇ ਦਵਾਈ ਦੀ ਲੋੜ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।